ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾਜ਼ਿਕ ਰਿਹਾ ਕੋ ਰਹੀਮ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾਜ਼ਿਕ ਰਿਹਾ ਕੋ ਰਹੀਮ। ਅਮਾ ਬਖਸ਼ੋ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ। ਤੇ ਮੇਰੇ ਮਦਰ ਜਿਹੜੇ ਨੇ ਉਹ ਕੀਰਤਨ ਕਰਦੇ ਸੀਗੇ ਤੇ ਮੈਂ ਥਰਡ ਕਲਾਸ ਤੋਂ ਉਹਨਾਂ ਤੋਂ ਹੀ ਸੰਗੀਤ ਜਿਹੜਾ ਆ ਉਹ ਸਿੱਖਣਾ ਸ਼ੁਰੂ ਕੀਤਾ। ਵੈਸਟਰਨ ਇੰਸਟਰੂਮੈਂਟ ਮੈਲੋਡਿਕਾ ਮੈਂ ਖੁਦ ਟਰਾਈ ਕੀਤਾ, ਸ਼ੌਂਕ ਜਾਗਿਆ। ਇਸੇ ਤਰ੍ਹਾਂ ਹੀ ਕਿਸੇ ਦਾ ਸੁਣਿਆ ਤੇ ਮੈਨੂੰ ਵੀ ਸ਼ੌਂਕ ਜਾਗਿਆ ਤੇ ਮੈਂ ਵੀ ਖੁਦ ਟਰਾਈ ਕੀਤਾ ਫਿਰ।
ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗੀਤ ਦੇ ਵਿੱਚ ਵਾਦਨ ਕਲਾ ਦਾ ਬਹੁਤ ਮਹੱਤਵ ਹੈ। ਜੀ ਹਾਂ, ਵਾਦਨ ਕਲਾ ਦੇ ਨਾਲ ਕਲਾਕਾਰ ਦੀ ਗਾਇਕੀ ਨੂੰ ਚਾਰ ਚੰਦ ਲੱਗ ਜਾਂਦੇ ਨੇ। ਅੱਜ ਮੈਂ ਤੁਹਾਨੂੰ ਪੰਜਾਬ ਦੀ ਇੱਕ ਅਜਿਹੀ ਹੀ ਧੀ ਨਾਲ ਮਿਲਾਨ ਜਾ ਰਹੀ ਹਾਂ ਜੋ ਵੱਖ-ਵੱਖ ਤਰ੍ਹਾਂ ਦੇ ਸਾਜ਼ ਵਜਾਉਂਦੇ ਨੇ। ਇਹਨਾਂ ਨੇ ਇਹ ਬਹੁਤ ਸਾਰੇ ਸਾਜ਼ ਜਿਹੜੇ ਨੇ ਉਹ ਪਲੇ ਕਰਦੇ ਨੇ ਤੇ ਅੱਜ ਮੇਰੇ ਨਾਲ ਮੌਜੂਦ ਨੇ ਉਪਕਿਰਨ ਮੈਮ। ਮੈਮ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਮੈਮ, ਤੁਸੀਂ ਇੰਨੇ ਸਾਰੇ ਵਾਦਨ ਪਲੇ ਕਰਦੇ ਹੋ, ਇਹ ਜਿਹੜੀ ਪ੍ਰੇਰਨਾ ਹੈ ਤੁਹਾਨੂੰ ਕਿੱਥੋਂ ਮਿਲੀ, ਕਿਵੇਂ ਸ਼ੌਂਕ ਪੈਦਾ ਹੋਇਆ?
ਇਹ ਪ੍ਰੇਰਨਾ ਜਿਹੜੀ ਹੈ ਘਰ ਤੋਂ ਹੀ ਜਾਗ ਲੱਗੀ ਹੈ। ਤੇ ਮੇਰੇ ਮਦਰ ਜਿਹੜੇ ਨੇ ਉਹ ਕੀਰਤਨ ਕਰਦੇ ਸੀਗੇ ਤੇ ਮੈਂ ਥਰਡ ਕਲਾਸ ਤੋਂ ਉਹਨਾਂ ਤੋਂ ਹੀ ਸੰਗੀਤ ਜਿਹੜਾ ਆ ਉਹ ਸਿੱਖਣਾ ਸ਼ੁਰੂ ਕੀਤਾ। ਹਾਰਮੋਨੀਅਮ ਦੇ ਉੱਤੇ ਸਰਗਮ ਸ਼ਬਦ, ਫਿਰ ਅਸੀਂ ਦਰਬਾਰ ਸਾਹਿਬ ਥੜੇ ਸਾਹਿਬ ਜਾ ਕੇ ਇੱਕ ਇੱਕ ਸ਼ਬਦ ਪੜ੍ਹ ਕੇ ਆਉਣਾ। ਮੇਰੇ ਮਾਸੀ ਜੀ, ਮੇਰੇ ਸਿਸਟਰ, ਸਾਰੇ ਅਸੀਂ ਇੱਕ ਇੱਕ ਸ਼ਬਦ ਦੀ ਹਾਜ਼ਰੀ ਭਰਨੀ। ਉੱਥੋਂ ਦੀ ਇਹ ਹੋਰ ਗਾਂਹ ਵਧਿਆ ਗੁਣ।
ਤੇ ਕਿਹੜੇ ਕਿਹੜੇ ਸਾਜ਼ ਜਿਹੜੇ ਤੁਸੀਂ ਵਜਾ ਲੈਂਦੇ ਹੋ?
ਹਾਰਮੋਨੀਅਮ, tabla, sitar, ਦਿਲਰੁਬਾ, ਜਿਹੜੇ ਕਿ ਤੰਤੀ ਸਾਜ਼ ਵਿੱਚ ਆਉਂਦੇ ਨੇ। ਅਵਨਦਵਾਦ ਵਿੱਚ ਜਿਹੜਾ ਕਿ ਤਬਲਾ ਏ, ਤਬਲਾ ਅਵਨਦਵਾਦ ਵਿੱਚ ਜਿਹੜਾ ਕਿ ਸੁਰ ਤੇ ਤਾਲ ਦਾ ਸੰਗਮ, ਇੱਕ ਦੂਜੇ ਤੋਂ ਬਿਨਾਂ ਇਹ ਅਧੂਰੇ ਨੇ। ਇਸ ਕਰਕੇ ਇਹਨਾਂ ਦੇ ਨਾਲ ਜਿਹੜਾ ਸੰਗੀਤ ਨੂੰ ਚਾਰ ਚੰਦ ਲੱਗ ਜਾਂਦੇ ਆ।
ਬਿਲਕੁਲ। ਤੇ ਅੱਜ ਸਾਨੂੰ ਸਭ ਤੋਂ ਪਹਿਲਾਂ ਕੀ ਸੁਣਾਓਗੇ?
ਬਸੰਤ ਰਾਗ ਦੇ ਵਿੱਚ ਸ਼ਬਦ ਗਾਇਨ ਕਰਾਂਗੀ ਮੈਂ, ਮੌਲੀ ਧਰਤੀ ਮੌਲਿਆ ਆਕਾਸ।
ਜੀ ਮੈਮ, ਕਰੋ ਸ਼ੁਰੂ।
ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪਰਗਾਸ, ਘਟ ਘਟ ਮੌਲਿਆ ਆਤਮ ਪਰਗਾਸ, ਮੌਲੀ ਧਰਤੀ ਮੌਲਿਆ ਆਕਾਸ। ਰਾਜਾ ਰਾਮ ਮੌਲਿਆ ਅਨੰਤ ਪਾਏ, ਜਹ ਦੇਖੋ ਤਹ ਰਹੇ ਅਸਮਾਏ, ਜਹ ਦੇਖੋ ਤਹ ਰਹੇ ਅਸਮਾਏ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ, ਮੌਲੀ ਧਰਤੀ, ਮੌਲੀ ਧਰਤੀ ਮੌਲਿਆ ਆਕਾਸ।
ਵਾਹ ਜੀ ਵਾਹ। ਮੈਮ, ਗੱਲ ਕਰੀਏ, ਤੁਸੀਂ ਇੰਨਾ ਵਧੀਆ ਕੀਰਤਨ ਵੀ ਕਰਦੇ ਹੋ, ਇਸ ਦੇ ਨਾਲ ਨਾਲ ਵਾਦ ਵੀ ਵਜਾਉਂਦੇ ਹੋ। ਪਹਿਲਾਂ ਤੇ ਕਿੰਨਾਂ ਕੋਲੋਂ ਇਹ ਸਿੱਖਿਆ, ਕਿਹੜੇ ਗੁਰੂ ਨੇ ਜਿਨ੍ਹਾਂ ਤੋਂ ਤੁਸੀਂ ਇਹ ਸਿੱਖਿਆ ਲਈ ਤੇ ਕੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਸਭ ਤੋਂ ਪਹਿਲਾਂ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਇਹ ਜਾਗ ਘਰੋਂ ਹੀ ਲੱਗੀ ਹੈ। ਮੇਰੇ ਮਦਰ ਖੁਦ ਕੀਰਤਨ ਕਰਦੇ ਸੀਗੇ ਤੇ ਉਹ ਫਿਰ ਹੌਲੀ ਹੌਲੀ ਗਾਂਹ ਸਬਜੈਕਟ ਜਿਹੜਾ ਸੀ ਮਿਊਜ਼ਿਕ ਦੇ ਵਿੱਚ ਮੈਂ ਆਪਟ ਕੀਤਾ। ਪਲੱਸ 2 ਕੀਤੀ ਤੇ ਗ੍ਰੈਜੂਏਸ਼ਨ ਮੇਰੀ ਗਵਰਨਮੈਂਟ ਕਾਲਜ ਤੋਂ ਹੈ। ਮਾਸਟਰਜ਼ ਐਮਏ ਐਮਫਿਲ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੈਂਪਸ ਤੋਂ ਹੈ। ਜਿਹੜੇ ਮੇਰੇ ਗੁਰੂ ਨੇ ਰਵੀ ਸ਼ੰਕਰ ਜੀ, ਜਿਹੜੇ ਉਹ ਮੇਰੇ ਕਹਿ ਲਓ ਕਿ ਉਹਨਾਂ ਨੂੰ ਮੈਂ ਸੁਣਦੀ ਰਹੀ ਹਾਂ YouTube ਦੇ ਉੱਤੇ ਵੀ, ਉੱਥੋਂ ਸਿਤਾਰ ਦਾ ਵੀ ਸ਼ੌਂਕ ਜਿਹੜਾ ਨਾ ਹੋਰ ਜਾਗਰੂਕ ਹੋਇਆ। ਤੇ ਰਵੀ ਸਰ ਜਿਹੜੇ ਗੁਰੂ ਨਾਨਕ ਯੂਨੀਵਰਸਿਟੀ ਦੇ, ਜਿਹੜੇ ਕਿ ਹੁਣ ਨਹੀਂ ਨੇ, ਪਰ ਉਹ ਕਲਾ ਦੇ ਰੂਪ ਦੇ ਵਿੱਚ ਅਜੇ ਵੀ ਮੇਰੇ ਨਾਲ ਨੇ। ਉਹਨਾਂ ਦਾ ਸਾਜ਼ ਮੇਰੇ ਕੋਲ ਹੈ, ਉਹ ਮਤਲਬ ਕਿ ਅਜੇ ਵੀ ਮੇਰੇ ਨਾਲ, ਮੈਂ ਉਹਨਾਂ ਨੂੰ ਮਹਿਸੂਸ ਕਰਦੀ ਹਾਂ ਆਪਣੀ ਕਲਾ ਦੇ ਵਿੱਚ। ਤੇ ਇਸ ਤਰੀਕੇ ਦੇ ਨਾਲ ਜਿਵੇਂ ਸਾਜ਼ ਤੇ ਆਵਾਜ਼ ਤੋਂ ਬਿਨਾਂ ਇੱਕ ਚੀਜ਼ ਜੇ ਘੱਟ ਹੋਵੇ ਤੇ ਉਹ ਪੂਰੀ ਨਹੀਂ ਹੁੰਦੀ।
ਬਿਲਕੁਲ।
ਤੇ ਇਸੇ ਕਰਕੇ ਇਹ ਹੌਲੀ ਹੌਲੀ ਸ਼ੌਂਕ ਜਿਹੜਾ ਵੱਧਦਾ ਗਿਆ ਤੇ ਨਵੇਂ ਨਵੇਂ ਸਾਜ਼ਾਂ ਨੂੰ ਹੱਥ ਪਾਉਂਦੇ ਰਹੇ। ਤੰਤੀ ਸਾਜ਼ਾਂ ਦਾ ਦੌਰ ਹੈ ਅੱਜ ਕੱਲ੍ਹ, ਤੇ ਸਿਤਾਰ ਮੈਨੂੰ ਆਉਂਦੀ ਸੀਗੀ ਤੇ ਦਿਲਰੁਬਾ ਜਿਹੜਾ ਹੈ ਉਹ ਫਿਰ ਮੈਂ ਸ਼ੁਰੂ ਕੀਤਾ ਕਿ ਗੁਰਮਤਿ ਸੰਗੀਤ ਹੈ, ਤੇ ਇਸ ਤਰੀਕੇ ਦੇ ਨਾਲ ਮੈਂ ਅਗਾਂਹ ਹੋਰ ਤਰੱਕੀ ਤੇ ਜਾਣਾ ਚਾਹਾਂਗੀ। ਪਰਮਾਤਮਾ ਜਿਵੇਂ ਜਿਵੇਂ ਵਾਹਿਗੁਰੂ ਕਿਰਪਾ ਕਰੇ ਤੇ ਇਸ ਤਰ੍ਹਾਂ ਬੱਚਿਆਂ ਨੂੰ ਸਿਖਾਉਣਾ।
ਤੁਹਾਨੂੰ ਨਹੀਂ ਲੱਗਦਾ ਮੈਮ, ਅੱਜ ਦੇ ਦੌਰ ਦੇ ਵਿੱਚ ਤੰਤੀ ਸਾਜ਼ਾਂ ਦਾ ਜਿਹੜਾ ਪ੍ਰਚਲਨ ਹੈ ਉਹ ਘੱਟ ਗਿਆ ਹੈ? ਕਿਉਂਕਿ ਅਗਰ ਪਹਿਲਾਂ ਦੌਰ ਦੀ ਗੱਲ ਕੀਤੀ ਜਾਵੇ ਤਾਂ ਗੁਰਮਤਿ ਸੰਗੀਤ ਦੇ ਵਿੱਚ ਇਸ ਦਾ ਬਹੁਤ ਚਲਨ ਸੀਗਾ, ਲੇਕਿਨ ਅੱਜ ਕੱਲ੍ਹ ਦੇਖੀਏ ਤਾਂ ਬਹੁਤ ਤੰਤੀ ਸਾਜ਼ਾਂ ਦਾ ਜਿਹੜਾ ਪ੍ਰਚਲਨ, ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਉਹ ਬਹੁਤ ਘੱਟ ਇੰਟਰਸਟ ਦੇ ਰਹੀ ਹੈ ਚੀਜ਼ਾਂ ਸਿੱਖਣ ਦੇ ਵਿੱਚ।
ਹਾਂਜੀ, ਬਿਲਕੁਲ ਠੀਕ ਕਿਹਾ ਤੁਸੀਂ ਕਿ ਅੱਜ ਕੱਲ੍ਹ ਵੈਸਟਰਨ ਮਿਊਜ਼ਿਕ ਵੱਲ ਬੱਚੇ ਜਿਹੜੇ ਜ਼ਿਆਦਾ ਅਟਰੈਕਟ ਹੁੰਦੇ ਨੇ, ਪਰ ਜੇਕਰ ਅਸੀਂ ਉਹਨਾਂ ਨੂੰ ਇੰਪੋਰਟੈਂਸ ਦੱਸੀਏ ਕਿ ਇਹਨਾਂ ਸਾਜ਼ਾਂ ਦੀ ਕੀ ਇੰਪੋਰਟੈਂਸ ਹੈ, ਇਹ ਸਾਡੇ ਇਮੋਸ਼ਨਲੀ ਹਾਰਟ ਟੱਚਿੰਗ ਜਿਹੜੇ ਹੈ ਸਾਡੇ ਗੁਰੂਆਂ ਨੇ ਵਜਾਏ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਹੈ ਤੰਤੀ ਸਾਜ਼ ਦਿਲਰੁਬਾ ਦੇ ਉੱਤੇ, ਤੇ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਨੂੰ ਵੀ ਛੂਹ ਜਾਏਗਾ, ਉਹਨਾਂ ਦੇ ਦਿਲ 'ਚ ਵੀ ਚਾਅ ਜਿਹੜਾ ਪੈਦਾ ਹੋਏਗਾ ਤੇ ਉਹ ਵੀ ਇਸ ਚੀਜ਼ ਨੂੰ ਜਿਹੜਾ ਆ, ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਮਾਂ ਪਿਓ ਜਿਹੜੇ ਘਰ ਤੋਂ ਹੀ ਜਾਗ ਲਾਉਣ ਵਾਲੇ ਨੇ, ਜੇ ਉਹ ਇੰਪੋਰਟੈਂਸ ਦੱਸਣਗੇ ਇਤਿਹਾਸ ਦੀ, ਗੁਰੂਆਂ ਦੀ, ਸਾਜ਼ਾਂ ਦੀ, ਤੇ ਇਸੇ ਤਰ੍ਹਾਂ ਫਿਰ ਉਹ ਅਗਾਂਹ ਵਧਣਗੇ।
ਤੁਸੀਂ ਸੰਗੀਤ ਦੇ ਨਾਲ ਜੁੜੇ ਹੋ ਤੇ ਬਚਪਨ ਤੋਂ ਹੀ ਸੰਗੀਤ ਦੇ ਨਾਲ ਜੁੜੇ ਹੋ ਔਰ ਸੰਗੀਤ ਦੇ ਵਿੱਚ ਹਮੇਸ਼ਾ ਹੀ ਤੁਸੀਂ ਅੱਗੇ ਨਹੀਂ, ਜਿਸ ਤਰ੍ਹਾਂ ਕੁਆਲੀਫਿਕੇਸ਼ਨ ਤੁਹਾਡੀ ਇੰਨੀ ਪੜ੍ਹਾਈ ਕੀਤੀ ਹੈ, ਬਹੁਤ ਸਾਰੀਆਂ ਪ੍ਰੋਬਲਮਸ ਵੀ ਤੁਹਾਨੂੰ ਆਈਆਂ ਹੋਣਗੀਆਂ।
ਹਾਂਜੀ।
ਕੋਈ ਇੱਦਾਂ ਦਾ ਕਿੱਸਾ ਜੋ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਕਿ ਕੋਈ ਜਾਂ ਪ੍ਰੋਬਲਮਸ ਆਈਆਂ ਹੋਣ?
ਅਪਸ ਐਂਡ ਡਾਊਨਸ ਕਈ ਤਰ੍ਹਾਂ ਦੇ ਆਉਂਦੇ ਨੇ, ਪਰ ਉਹ ਸਾਰੇ ਸਟਰਗਲਸ ਤੋਂ ਬਾਅਦ ਹੀ ਅਸੀਂ ਕਿਸੇ ਮੁਕਾਮ ਤੇ ਪਹੁੰਚਦੇ ਹਾਂ।
ਹੂੰ ਹੂੰ ਹੂੰ
ਤੇ ਵਾਹਿਗੁਰੂ ਜਿਹੜਾ ਆ ਉਹ ਚੜ੍ਹਦੀ ਕਲਾ 'ਚ ਹੀ ਰੱਖਿਆ ਵਾਹਿਗੁਰੂ ਜੀ ਨੇ।
ਹਮੇਸ਼ਾ।
ਹਾਂਜੀ।
ਜੀ, ਤੇ ਹੋਰ ਕੁਝ ਸੁਣਾਓਗੇ ਸਾਨੂੰ?
ਹਾਂਜੀ, ਜ਼ਫਰਨਾਮਾ ਥੋੜ੍ਹਾ ਜਿਹਾ ਤੁਹਾਨੂੰ ਮੈਂ ਸੁਣਾਵਾਂਗੀ, ਬੱਚਿਆਂ ਨੂੰ ਮੈਂ ਇਸੇ ਤਰ੍ਹਾਂ ਹੀ ਗਾਈਡ ਕਰਦੀ ਹਾਂ।
ਹੂੰ ਹੂੰ ਬਿਲਕੁਲ।
ਸ਼੍ਰੀ ਮੁਖਵਾਕ ਪਾਤਸ਼ਾਹੀ 10ਵੀਂ ਜ਼ਫਰਨਾਮਾ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾਜ਼ਿਕ ਰਿਹਾ ਕੋ ਰਹੀਮ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾਜ਼ਿਕ ਰਿਹਾ ਕੋ ਰਹੀਮ। ਅਮਾ ਬਖਸ਼ੋ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਕਿ ਬੇਗੁਨੇ ਬੇਚੂਨ ਚੂੰ ਬੇਨਮੂ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਐਸ਼ੋ ਅਰਸ਼। ਜਹਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾ ਮੈਂ ਦੇਹਦ ਹਮਚੂੰ ਹਾਜ਼ਰ ਹਜ਼ੂਰ। ਅਤਾ ਮੈਂ ਦੇਹਦ ਹਮਚੂੰ ਹਾਜ਼ਰ ਹਜ਼ੂਰ। ਅਤਾ ਮੈਂ ਦੇਹਦ ਹਮਚੂੰ ਹਾਜ਼ਰ ਹਜ਼ੂਰ।
ਵਾਹ ਜੀ ਵਾਹ। ਮੈਮ, ਕੰਠ ਦੀ ਗੱਲ ਕਰੀਏ, ਤੁਹਾਨੂੰ ਇੰਨੀ ਬਾਣੀ ਕੰਠ ਹੈ, ਹਨਾ, ਤੁਸੀਂ ਅਲੱਗ-ਅਲੱਗ ਚੀਜ਼ਾਂ ਵੀ ਵਜਾਉਂਦੇ ਹੋ ਔਰ ਕਿਸ ਤਰ੍ਹਾਂ ਮਾਈਂਡ ਸੈਟ ਕਰ ਲੈਂਦੇ ਹੋ? ਕਿਉਂਕਿ ਇੱਕ ਹੀ ਅਗਰ ਵਾਦ ਸਿੱਖਣਾ ਹੋਵੇ ਤਾਂ ਉਸਨੂੰ ਹੀ ਕਿੰਨੇ ਸਾਲ ਲੱਗ ਜਾਂਦੇ ਨੇ, ਰਿਆਜ਼ ਇੰਨਾ ਕਰਨਾ ਪੈਂਦਾ ਹੈ ਔਰ ਤੁਸੀਂ ਇੰਨੀਆਂ ਚੀਜ਼ਾਂ ਵਜਾ ਲੈਂਦੇ ਹੋ, ਕਿਵੇਂ ਇਹ ਮਤਲਬ ਪੋਸੀਬਲ ਹੈ?
ਇਹ ਪੋਸੀਬਲ ਜੀ ਸ਼ੌਂਕ ਦੇ ਕਰਕੇ ਹੀ ਹੈ। ਸ਼ੌਂਕ ਜਿਹੜਾ ਹੈ ਨਾ, ਉਹ ਇਨਸਾਨ ਨੂੰ ਕਿਤੇ ਦਾ ਕਿਤੇ ਲੈ ਜਾਂਦਾ ਹੈ। ਹਾਰਮੋਨੀਅਮ ਤੋਂ ਸ਼ੁਰੂਆਤ ਹੋਈ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਥੜੇ ਸਾਹਿਬ ਕੀਰਤਨ ਵਾਸਤੇ ਅਸੀਂ ਇੱਕ ਇੱਕ ਸ਼ਬਦ ਪੜ੍ਹਦੇ ਰਹੇ ਹਾਂ। ਉੱਥੇ ਦੇਖਣਾ ਤਬਲਾ ਵਜਾਉਂਦਿਆਂ ਉਹਨਾਂ ਨੂੰ ਤੇ ਫਿਰ ਉਹ ਉਸੇ ਤਰ੍ਹਾਂ ਹੀ ਹੱਥ ਵਜਾਣੇ, ਸਿੱਧੇ ਸਿੱਧੇ ਹੱਥ ਵਜਾਣੇ। ਘਰੋਂ ਹੀ ਜਿਸ ਤਰ੍ਹਾਂ ਕਿ ਤਬਲਾ ਜਦੋਂ ਨਹੀਂ ਸੀਗਾ ਤੇ ਘਰ ਜਿਹੜੇ ਆਪਣੇ ਕੋਲ ਹੁੰਦੇ ਨੇ ਡੱਬੇ, ਹਨਾ, ਉਹਨਾਂ ਉੱਤੇ ਹੀ ਅਸੀਂ ਵਜਾਣਾ, ਤਾਲ ਮੰਮਾ ਨੇ ਦੱਸਣਾ ਇਸ ਤਰੀਕੇ ਨਾਲ ਵਜਾਣਾ, ਉਹ ਤਾਲ ਦਿਮਾਗ 'ਚ ਬਹਿ ਗਿਆ।
ਬੈਠ ਗਈ।
ਤੇ ਬਸ ਉਸੇ ਤਰ੍ਹਾਂ ਹੱਥ ਖੁੱਲ੍ਹੇ ਖੁੱਲ੍ਹੇ ਸਿੱਧੇ ਸਿੱਧੇ ਵਜਾਣੇ। ਤੇ ਜਦੋਂ ਮੈਂ ਗ੍ਰੈਜੂਏਸ਼ਨ 'ਚ ਗਈ ਹਾਂ ਗਵਰਨਮੈਂਟ ਕਾਲਜ, ਨਿਰਮਲਜੀਤ ਮੈਡਮ ਸੀਗੇ ਉੱਥੇ HOD, ਤੇ ਉਹਨਾਂ ਨੇ ਫਿਰ ਮੇਰਾ ਸੁਣਿਆ, ਮੈਂ ਆਪੇ ਸ਼ਬਦ ਗਾਇਨ ਕਰਕੇ ਤਬਲਾ ਸੁਣਾਇਆ ਤੇ ਮੈਂ ਰਿਸੈਸ 'ਚ ਬੈਠ ਕੇ ਤੇ ਸਰ ਕੋਲੋਂ ਤਬਲਾ, ਸੋਲੋ ਤਬਲਾ ਜਿਹੜਾ ਆ ਉਹ ਸਿੱਖਿਆ। ਸੂਰਮਾ ਸਿੰਘ ਸਰ ਸੀਗੇ, ਧਰਮਪਾਲ ਸਰ, ਅਜੇ ਵੀ ਉਹ ਅੰਧ ਵਿਦਿਆਲੇ ਦੇ ਵਿੱਚ ਜਿਹੜਾ ਹੈ ਟੀਚਰ ਨੇ।
ਅੱਛਾ, ਤੁਸੀਂ ਉਹਨਾਂ ਕੋਲੋਂ ਤਬਲੇ ਦੀ ਜਿਹੜੀ ਸਿੱਖਿਆ ਉਹਨਾਂ ਦੇ ਕੋਲ।
ਹਾਂਜੀ, ਸਿੱਖਿਆ ਲਈ ਉਹਨਾਂ ਕੋਲੋਂ।
ਤੇ ਸਿਤਾਰ ਔਰ ਜਿਹੜੇ ਬਾਕੀ ਤੁਸੀਂ ਇੰਸਟਰੂਮੈਂਟਸ ਇੰਨੇ ਵਜਾਉਂਦੇ ਹੋ, ਅਸੀਂ ਉਹ ਵਾਲੇ ਜਿਹੜੇ ਲੋਕ ਸਾਜ਼ ਵੀ ਤੁਸੀਂ ਬਹੁਤ ਸਾਰੇ ਵਜਾਉਂਦੇ ਹੋ।
ਹਾਂਜੀ।
ਉਹ ਫਿਰ ਉਹ ਕਿਸ ਤਰ੍ਹਾਂ ਸਿੱਖੇ?
ਇਹ ਵੀ ਜਿਹੜੇ ਨੇ ਇੰਸਟਰੂਮੈਂਟ ਗਵਰਨਮੈਂਟ ਕਾਲਜ ਤੋਂ ਯੂਥ ਫੈਸਟੀਵਲ ਦੇ ਵਿੱਚ ਪਾਰਟੀਸਪੇਟ ਕਰਦਿਆਂ ਕਰਦਿਆਂ ਤਬਲਾ ਆਂਦਾ ਸੀਗਾ ਅਵਨਤ ਬਾਅਦ, ਜਿਸ ਕਰਕੇ ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਢੋਲ ਵੀ ਵਜਾਓ। ਤੇ ਫਿਰ ਢੋਲ ਦੇ ਉੱਤੇ ਜਾਂ ਹੋਰ ਬਾਕੀ ਸਾਰੇ ਇੰਸਟਰੂਮੈਂਟ, ਨਗਾੜਾ ਤੇ ਸੱਪ ਕਾਟੋ, ਇਹ ਸਾਰੇ ਇਹਨਾਂ ਦੀ ਵੀ ਹੌਲੀ ਹੌਲੀ ਨੌਲੇਜ ਜਿਹੜੀ ਹੈ ਉਹ ਮਿਲੀ ਗਈ ਤੇ ਅਗਾਂਹ ਬੱਚਿਆਂ ਨੂੰ ਕਰਾਂਦਿਆਂ ਕਰਾਂਦਿਆਂ ਉਹ ਫਿਰ ਪਰਪੱਕਤਾ ਹੌਲੀ ਹੌਲੀ ਆਂਦੀ ਜਾਂਦੀ ਹੈ।
ਤੰਤੀ ਸਾਜ਼ ਦੇ ਵਿੱਚ ਤੁਸੀਂ ਸਿਤਾਰ ਪਲੇ ਤੇ ਸਿਤਾਰ ਕਿਵੇਂ ਸਿੱਖੀ, ਉਹ ਕਿੰਨਾ ਤੋਂ ਸਿੱਖੀ ਤੁਸੀਂ ਸਿਤਾਰ?
ਸਿਤਾਰ, ਹਾਂਜੀ, ਹਾਂਜੀ। ਸਿਤਾਰ ਗਵਰਨਮੈਂਟ ਕਾਲਜ ਤੋਂ ਹੀ ਸਿੱਖੀ, ਸ਼ੁਰੂਆਤ ਕੀਤੀ BA first year ਦੇ ਵਿੱਚ, ਫਿਰ ਉਸ ਤੋਂ ਬਾਅਦ MA ਦੇ ਵਿੱਚ ਰਵੀ ਸਰ ਕੋਲੋਂ।
ਹੁਣ ਤੁਸੀਂ ਬੱਚਿਆਂ ਨੂੰ ਵੀ ਸਿਖਾ ਰਹੇ ਹੋ, ਤੁਸੀਂ ਪੜ੍ਹਾਉਂਦੇ ਹੋ ਸਕੂਲ ਦੇ ਵਿੱਚ, ਬੱਚਿਆਂ ਨੂੰ ਵੀ ਸਿੱਖਿਆ ਦੇ ਰਹੇ ਹੋ। ਔਰ ਅੱਜ ਕੱਲ੍ਹ ਦੇ ਬੱਚੇ ਕਿਸ ਤਰ੍ਹਾਂ ਦਾ ਸ਼ੌਂਕ ਰੱਖਦੇ ਨੇ, ਕਿਹੜੇ ਵਾਦ ਨੇ ਜਿਹੜੇ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਨੇ? ਹਾਂ, ਤੁਸੀਂ ਵੀ ਇੱਕ ਬਹੁਤ ਵਧੀਆ ਸਿੱਖਿਆ ਦੇ ਰਹੇ ਹੋ ਕਿ ਬੱਚਿਆਂ ਨੂੰ ਸਾਰੇ ਹੀ ਜਿਹੜੇ ਅੱਜ ਕੱਲ੍ਹ ਦੇ ਵਾਦ ਨੇ ਉਹਨਾਂ ਨੂੰ ਜਾਗਰੂਕ ਕਰਵਾ ਰਹੇ ਹੋ ਕਿ ਜਿਹੜੇ ਪੁਰਾਣੇ ਪਹਿਲਾਂ ਵਾਦ ਵੱਜਦੇ ਸੀ ਉਹਨਾਂ ਲਈ ਅਵੇਅਰ ਕਰ ਰਹੇ ਹੋ। ਤੇ ਔਰ ਤੁਸੀਂ ਖਾਸ ਬੱਚਿਆਂ ਨੂੰ ਵੀ ਸਿੱਖਿਆ ਦਿੰਦੇ ਹੋ, ਕਿਸ ਤਰ੍ਹਾਂ ਦੇ ਬੱਚੇ ਜਿਹੜੇ ਜ਼ਿਆਦਾ ਵਾਦਾਂ ਦੇ ਵਿੱਚ ਰੁਚੀ ਲੈਂਦੇ ਨੇ?
ਬੱਚੇ ਜ਼ਿਆਦਾਤਰ ਵੈਸਟਰਨ ਵੱਲ ਜ਼ਿਆਦਾ ਝੁਕਾਅ ਉਹਨਾਂ ਦਾ ਹੋ ਜਾਂਦਾ ਹੈ ਕਿ ਧਮਕ ਚਮਕ ਦਮਕ ਵਾਲੇ ਜਿਹੜੇ ਸਾਜ਼ ਕਹਿ ਲਓ ਕਿ ਵਜਾਉਣੇ ਉਹ ਔਖੇ ਨੇ ਤੇ ਸਟਾਰਟਿੰਗ ਜਿਹੜੀ ਉਹ ਹਾਰਮੋਨੀਅਮ ਤੋਂ ਹੀ ਕੀਤੀ ਜਾਂਦੀ ਹੈ ਤੇ ਸ਼ੁਰੂਆਤ ਸਰਗਮ ਇੱਥੋਂ ਸਿੱਖਣਗੇ, ਇਹ ਬੇਸਿਕ ਹੈ ਜੀ, ਇੱਥੋਂ ਨੌਲੇਜ ਲੈਣਗੇ ਤੇ ਫੇਰ ਹੀ ਅਗਾਂਹ ਜਿਹੜਾ ਕੋਈ ਇੰਸਟਰੂਮੈਂਟ ਪਕੜਨਾ।
ਬਿਲਕੁਲ।
ਤੇ ਉਹਦੇ
ਤੁਸੀਂ ਵੈਸਟਰਨ ਇੰਸਟਰੂਮੈਂਟ ਵੀ ਵਜਾ ਲੈਂਦੇ ਹੋ?
ਹਾਂਜੀ, ਵੈਸਟਰਨ ਇੰਸਟਰੂਮੈਂਟ ਮੈਲੋਡਿਕਾ ਮੈਂ ਖੁਦ ਟਰਾਈ ਕੀਤਾ, ਸ਼ੌਂਕ ਜਾਗਿਆ। ਇਸੇ ਤਰ੍ਹਾਂ ਹੀ ਕਿਸੇ ਦਾ ਸੁਣਿਆ ਤੇ ਮੈਨੂੰ ਵੀ ਸ਼ੌਂਕ ਜਾਗਿਆ ਤੇ ਮੈਂ ਵੀ ਖੁਦ ਟਰਾਈ ਕੀਤਾ ਫਿਰ।
ਵਾਹ ਜੀ ਵਾਹ, ਤੇ ਉਹ ਵੀ ਵਜਾਉਂਦੇ ਹੋ?
ਹਾਂਜੀ।
ਤੇ ਮੈਮ, ਇੰਨੇ ਸਾਰੇ ਇੰਸਟਰੂਮੈਂਟਸ, ਫਿਰ ਤੁਸੀਂ ਘਰ ਰਿਆਜ਼ ਦਾ ਕੀ, ਕਿਸ ਤਰ੍ਹਾਂ, ਮਤਲਬ ਰਿਆਜ਼, ਕਿਉਂਕਿ ਇੰਨੇ ਇੰਸਟਰੂਮੈਂਟ ਅਗਰ ਵਜਾਣੇ ਨੇ ਤਾਂ ਉਹਦੇ ਲਈ ਰਿਆਜ਼ ਦਾ ਪਰਿਪੱਕ ਹੋਣਾ ਚਾਹੀਦਾ। ਰਿਆਜ਼ ਫਿਰ ਤੁਸੀਂ ਕਿਵੇਂ ਕਰਦੇ ਹੋ, ਆਪਣਾ ਟਾਈਮ ਕਿਵੇਂ ਮੈਨੇਜ ਕਰਦੇ ਹੋ ਇਸ ਸਭ ਚੀਜ਼ਾਂ ਦੇ ਵਿੱਚ?
ਮੈਨੇਜ ਤੇ ਫਿਰ ਕਰਨਾ ਹੀ ਪੈਂਦਾ ਹੈ ਕਿ ਜਿਸ ਤਰ੍ਹਾਂ ਹੁਣ ਅਸੀਂ ਜਦੋਂ ਬੱਚਿਆਂ ਨੂੰ ਸਿਖਾਉਣਾ ਹੈ, ਉਦੋਂ ਆਪਣੀ ਸੈਲਫ ਸਟੱਡੀ ਵੀ ਜ਼ਰੂਰੀ ਹੈ।
ਬਿਲਕੁਲ।
ਤੇ ਸੈਲਫ ਸਟੱਡੀ ਕਰਕੇ ਹੀ ਅਸੀਂ ਬੱਚਿਆਂ ਨੂੰ ਸਿਖਾਉਣ ਜੋਗੇ ਹੋਵਾਂਗੇ ਕਿ ਸਿਤਾਰ ਵੱਜਣੀ ਹੈ ਅਗਰ, ਤੇ ਸਿਤਾਰ ਦੇ ਉੱਤੇ ਹੱਥ ਦੀ ਪ੍ਰੈਕਟਿਸ ਜਿਹੜੀ ਹੈ ਉਹ ਨਾਲ ਨਾਲ ਥੋੜ੍ਹੀ ਕੰਟੀਨਿਊ ਰੱਖਣੀ, ਜਾਂ ਹੁਣ ਮੈਂ ਦਿਲਰੁਬਾ ਜਿਹੜਾ ਹੈ ਉਹਦੇ ਉੱਤੇ ਸ਼ਬਦ ਗਾਇਨ ਜਿਹੜੇ ਆ ਸ਼ੁਰੂ ਕੀਤੇ ਹੈ, ਨਵਾਂ ਸਿੱਖਣਾ ਸ਼ੁਰੂ ਕੀਤਾ ਹੈ ਮੈਂ, ਤੇ ਉਹਨੂੰ ਵੀ ਹੌਲੀ ਹੌਲੀ ਹੱਥ ਪਾ ਕੇ ਤੇ ਜਿਵੇਂ ਜਿਵੇਂ ਆਪਾਂ ਰਿਆਜ਼ ਕਰੀ ਜਾਵਾਂਗੇ, ਤਿਵੇਂ ਤਿਵੇਂ ਪਰਪੱਕਤਾ ਆਉਂਦੀ ਜਾਂਦੀ ਹੈ।
ਤੇ ਕਿੰਨੀ ਕੁ ਇੰਪਰੂਵਮੈਂਟ ਲੱਗਦੀ ਹੈ? ਕਿਉਂਕਿ ਤੁਸੀਂ ਹਰ ਦਿਨ ਤੁਹਾਨੂੰ ਨਵਾਂ ਹੀ ਸ਼ੌਂਕ ਪੈਦਾ ਹੋ ਜਾਂਦਾ ਕਿ ਅੱਜ ਮੈਂ ਇਹ ਸਿੱਖਣਾ, ਅੱਜ ਮੈਂ ਇਹ ਸਿੱਖਣਾ, ਔਰ ਸਿੱਖ ਵੀ ਰਹੇ ਹੋ ਔਰ ਇੰਨੇ ਸਾਰੇ ਵਾਦ ਸਿੱਖ ਰਹੇ ਹੋ। ਤੇ ਹੁਣ ਅੱਗੋਂ ਕੀ ਰੁਚੀ ਹੈ, ਕਿ ਮੇਰਾ ਏਮ ਕੀ ਹੈ ਕਿ ਮੈਂ ਇਸ ਚੀਜ਼ ਵੱਲ ਅੱਗੇ ਵਧਣਾ ਹੈ?
ਦੇਖੋ ਜੀ, ਸਾਡਾ ਗੁਰਮਤਿ ਸੰਗੀਤ ਜਿਹੜਾ ਆ, ਜਿਹੜੇ ਸਾਡੇ ਗੁਰੂਆਂ ਦੀ ਦੇਣ ਆ, ਗੁਰੂ ਦੀ ਮੱਤ ਅਨੁਸਾਰ ਕਰਤਾਰ ਦੇ ਗੁਣ ਗਾਇਨ ਕਰਨਾ, ਤੇ ਉਸੇ ਚੀਜ਼ ਨੂੰ ਆਪਾਂ ਅਗਾਂਹ ਲੈ ਕੇ ਜਾਵਾਂਗੇ।
ਬਿਲਕੁਲ।
ਬਾਕੀ ਤੇ ਚਲੋ ਅਸੀਂ ਸ਼ੌਂਕੀਆ ਚੀਜ਼ਾਂ ਥੋੜ੍ਹੀਆਂ ਸੈਲਫ ਇੰਜੋਇਮੈਂਟ ਕਰਕੇ ਵਜਾ ਲੈਂਦੇ ਹਾਂ, ਬਟ ਕਹਿੰਦੇ ਨੇ ਨਾ ਕਿ ਆਪਣੀ ਅੰਤਰ ਆਤਮਾ ਜਿਹੜੀ ਹੈ ਉਹ ਅਧਿਆਤਮਕ ਵੱਲ ਜਿਹੜੀ ਹੈ ਉਹ ਜੁੜੀ ਹੋਈ ਹੈ, ਉਹਦੇ ਕਰਕੇ ਅਸੀਂ ਕੀਰਤਨ ਨੂੰ ਤੇ ਛੱਡ ਹੀ ਨਹੀਂ ਸਕਦੇ ਨਾ, ਇਹ ਤੇ ਸਾਡੀ ਅੰਤਰਾਤਮਾ ਦੀ ਖੁਰਾਕ ਹੈ। ਬਾਕੀ ਜਿਹੜਾ ਓਕੇਜਨਲੀ ਜਿਹੜਾ ਅਸੀਂ ਰੰਗਮੰਚ ਦੇ ਉੱਤੇ ਬੱਚਿਆਂ ਦੇ ਨਾਲ ਜਾਂ ਕਿਤੇ ਅਸੀਂ ਆਪ ਵੀ ਥੋੜ੍ਹਾ ਥੋੜ੍ਹਾ ਇੰਜੋਏ ਕਰ ਲਈਦਾ ਆ, ਜਿਸ ਤਰ੍ਹਾਂ ਕੋਈ ਵੈਸਟਰਨ ਇੰਸਟਰੂਮੈਂਟਸ ਦੇ ਨਾਲ ਜਾਂ ਉਸ ਤਰ੍ਹਾਂ।
ਡਾਂਸ ਵੀ ਕਰ ਲੈਂਦੇ?
ਡਾਂਸ ਵੀ ਕਰ ਲਈਦਾ ਥੋੜ੍ਹਾ ਬਹੁਤਾ। ਗਾਇਨ, ਵਾਦਨ ਤੇ ਨ੍ਰਿਤ ਜਿਹੜਾ ਇਹ ਤਿੰਨੋਂ ਕਲਾਵਾਂ ਜਿਹੜੀਆਂ ਆਪਸ 'ਚ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ ਤੇ ਇਹਨਾਂ ਨੂੰ ਆਪਾਂ ਵੱਖ ਨਹੀਂ ਕਰ ਸਕਦੇ। ਤੇ ਮੇਰੇ ਕੋਲ ਥੋੜ੍ਹਾ ਜਿਹਾ ਗਾਇਨ ਵੀ ਸੀਗਾ ਤੇ ਵਾਦਨ ਵੀ ਸੀਗਾ ਤੇ ਨ੍ਰਿਤ ਨਹੀਂ ਸੀਗਾ ਜਦੋਂ, ਤੇ ਉਦੋਂ ਉਦੋਂ ਮੈਨੂੰ ਉਹਦੀ ਕਮੀ ਖਲਕੀ ਤੇ ਮੇਰੇ ਪੈਰ ਤੀਨ ਤਾਲ ਦੇ ਉੱਤੇ ਚੱਲਣ ਲੱਗ ਜਾਣੇ, ਮੈਨੂੰ ਲੱਗਣਾ ਕਿ ਮੈਂ ਪੈਰਾਂ ਨਾਲ ਵੀ ਕੁਝ ਵਜਾਵਾਂ। ਤੇ ਉਹ ਫਿਰ ਮੈਂ ਗ੍ਰੈਜੂਏਸ਼ਨ ਜਿਹੜੀ ਹੈ ਕਲਾਸੀਕਲ ਡਾਂਸ ਕੱਥਕ ਵਿੱਚ ਵੀ ਕੀਤੀ ਹੈ। ਤੇ ਉਹ ਮੈਂ ਮੈਡਮ ਕੋਲ, ਗਵਰਨਮੈਂਟ ਕਾਲਜ ਦੇ ਮੈਡਮ ਕੋਲ ਜਾ ਕੇ ਸਿੱਖਦੀ ਰਹੀ ਹਾਂ, ਉਹਨਾਂ ਕੋਲ ਜਾ ਕੇ, ਤੇ ਉਹਦੇ 'ਚ ਵੀ ਫਿਰ ਬੜੀ ਅੱਛੀ ਅਚੀਵਮੈਂਟ ਰਹੀ ਹੈ। ਕਿਤੇ ਨਾ ਕਿਤੇ ਕੋਈ ਵੀ ਚੀਜ਼ ਐਵੇਂ ਅਜਾਈਂ ਨਹੀਂ ਜਾਂਦੀ।
ਬਿਲਕੁਲ, ਬਿਲਕੁਲ।
ਤੇ ਬਸ ਇਹ ਹੈ ਕਿ ਅਸੀਂ ਇਸੇ ਤਰ੍ਹਾਂ ਹੌਲੀ ਹੌਲੀ ਅਗਾਂਹ ਵੱਧਦੇ ਜਾਈਏ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇੰਨੇ ਸਾਰੇ ਤੁਹਾਡੇ ਕੋਲ ਵਾਦਨ ਕਲਾ ਹੈ, ਸੰਗੀਤ ਦੀ ਕਲਾ ਹੈ, ਨ੍ਰਿਤ ਦੀ ਕਲਾ ਹੈ। ਸੰਗੀਤ ਦੇ ਪੱਖੋਂ, ਸੰਗੀਤ ਦੇ ਪ੍ਰਤੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗੀਤ ਦੇ ਪ੍ਰਤੀ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਕੱਲ੍ਹ ਦਾ ਜਿਹੜਾ ਦੌਰ ਆ, ਬੜਾ ਹੀ ਸਟ੍ਰੈਸ ਭਰਿਆ ਦੌਰ ਆ ਤੇ ਉਹਦੇ ਵਿੱਚ ਸਾਨੂੰ ਸਟ੍ਰੈਸ ਫ੍ਰੀ ਕਿਹਨੇ ਕਰਨਾ ਹੈ? ਸੰਗੀਤ ਕਲਾ ਨੇ। ਗਾਇਨ ਕਰੋ, ਵਾਦਨ ਕਰੋ, ਜਿਹਦਾ ਜੋ ਮਨ ਕਰਦਾ ਨ੍ਰਿਤ ਕਰੇ, ਮੈਡੀਟੇਸ਼ਨ ਕਰੋ, 5 ਮਿੰਟ ਧਿਆਨ ਕਰੋ। ਇਹਦੇ ਨਾਲ ਅਸੀਂ ਇੰਨੇ ਸੁਰਖਰੂ ਹੋ ਜਾਈਦਾ ਹੈ ਕਿ ਬਾਡੀ, ਮਾਈਂਡ, ਸੋਲ ਜਿਹੜੀ ਸਾਡੀ ਬਿਲਕੁਲ ਜਿਹੜੀ ਹੈ ਉਹ ਖਾਲੀ ਹੋ ਜਾਂਦੀ ਹੈ। ਜਿਸ ਤਰ੍ਹਾਂ ਅਸੀਂ ਭਰੇ ਪੀਤੇ ਹੁੰਦੇ ਕਈ ਵਾਰੀ ਤੇ ਅਸੀਂ ਆਪਣਾ ਗੁੱਸੇ ਦੇ ਰੂਪ ਦੇ ਵਿੱਚ ਆਪਣੇ ਇਮੋਸ਼ਨਸ ਨੂੰ ਬਾਹਰ ਕੱਢਦੇ ਹਾਂ ਤੇ ਕਈ ਵਾਰੀ ਕੋਈ ਰੋਣਾ ਆ ਜਾਂਦਾ ਹੈ ਕਿਸੇ ਨੂੰ।
ਕਹਿੰਦੇ ਕਿ ਮਿਊਜ਼ਿਕ ਇੱਕ ਥੈਰੇਪੀ ਹੁੰਦੀ ਹੈ ਜੋ ਕਿ ਇੱਕ ਰੋਗੀ ਨੂੰ ਠੀਕ ਕਰਨ ਦਾ ਕੰਮ ਵੀ ਕਰਦੀ ਹੈ।
ਠੀਕ ਕਰਦੀ ਹੈ। ਬਿਲਕੁਲ। Music is the language of emotions. ਇਹ ਆ ਸਾਡੇ ਇਮੋਸ਼ਨਸ ਨੂੰ, ਹਾਰਟ ਟੱਚਿੰਗ ਨੂੰ ਕਰਦੀ ਹੈ ਤੇ ਇਹ ਮੈਡੀਸਿਨ ਦਾ ਕੰਮ ਵੀ ਕਰਦੀ। Music is as like a medicine which is doing as work of medical treatment by music therapy. ਸੋ ਇਸ ਕਰਕੇ ਮੈਂ ਇਹੋ ਕਹਿਣਾ ਚਾਹਾਂਗੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿ ਇਸ ਪਾਸੇ ਜੁੜੋ ਤਾਂ ਕਿ ਤੁਹਾਡਾ ਹੋਰ ਇੱਧਰ ਉੱਧਰ ਦੀਆਂ ਜਿਹੜੀਆਂ ਮਾੜੀਆਂ ਚੀਜ਼ਾਂ ਤੋਂ ਧਿਆਨ ਹਟ ਕੇ ਕੋਈ ਨਸ਼ਿਆਂ ਵੱਲ, ਕੋਈ ਹੋਰ ਸਟ੍ਰੈਸ, ਡਿਪਰੈਸ਼ਨ 'ਚ ਲੋਕੀ ਜਿਹੜੇ ਬੜੇ ਜਾਂਦੇ ਨੇ, ਉਹ ਇਹਨਾਂ ਚੀਜ਼ਾਂ ਦੇ ਉੱਤੇ ਵਰਕ ਕਰਨ ਤੇ ਆਪਣੇ ਆਪ ਨੂੰ ਗਰੋ ਕਰਨ। ਤੇ ਗਰੋ ਕਰਨਗੇ ਤੇ ਉਹਨਾਂ ਨੂੰ ਆਪਣੇ ਆਪ ਨੂੰ ਇੰਟਰਨਲੀ ਇੰਨੀ ਖੁਸ਼ੀ ਹੋਏਗੀ ਕਿ ਬਸ ਫਿਰ ਪਰਮਾਤਮਾ ਵੀ ਫਿਰ ਸਹਾਈ ਹੁੰਦਾ ਹੈ। ਫਿਰ ਉਹ ਕਹਿੰਦੇ ਆ ਨਾ ਕਿ ਪੌੜੀ ਚੜ੍ਹਨੀ ਜਿਹੜੀ ਹੈ ਔਖੀ ਹੁੰਦੀ ਹੈ, ਥੋੜ੍ਹੀ ਜਿਹੀ ਲੱਗਦੀ ਹੈ ਸ਼ੁਰੂਆਤ ਦੇ ਵਿੱਚ, ਜਰਾ ਕੁ ਜ਼ੋਰ ਲਾਉਣਾ ਪੈਂਦਾ ਹੈ ਚੜ੍ਹਾਈ ਚੜ੍ਹਨ ਵੇਲੇ ਨਾਲ, ਤੇ ਮਾੜੇ ਕੰਮਾਂ ਤੋਂ ਅਸੀਂ ਫਿਰ ਜਿਹੜਾ ਹੈ ਉਹ ਵਰਜੇ ਜਾਂਦੇ ਹਾਂ।
ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਅੱਜ ਕੱਲ੍ਹ ਜਿਹੜੀ ਨੌਜਵਾਨ ਮਿਊਜ਼ਿਕ ਦੀ ਗੱਲ ਕਰ ਰਹੀ ਤਾਂ ਸੰਗੀਤ ਉਹਨਾਂ ਲਈ ਬਹੁਤ ਸੌਖਾ ਹੋ ਗਿਆ, ਲੇਕਿਨ ਅਗਰ ਪੁਰਾਣੇ ਦੌਰ ਦੀ ਗੱਲ ਕਰ ਲਈਏ ਤਾਂ ਸੰਗੀਤ ਨੂੰ ਸਿੱਖਣ ਦੇ ਲਈ ਵੀ ਕਈ ਕਈ ਸਾਲ ਲੱਗ ਜਾਂਦੇ ਸੀ।
ਬਿਲਕੁਲ ਬਿਲਕੁਲ
ਪਰ ਅੱਜ ਕੱਲ੍ਹ ਜਿਹੜੇ ਕਈ ਨੌਜਵਾਨ ਨੇ, ਅਸੀਂ ਕਈ ਕਲਾਕਾਰ ਵੀ ਦੇਖਦੇ ਹਾਂ ਔਰ ਪੈਰ ਪੁੱਟਦੇ ਕਹਿੰਦੇ ਨਾ ਕਿ ਅੱਜ ਕੱਲ੍ਹ ਕਲਾਕਾਰ ਪੈਦਾ ਹੋ ਜਾਂਦੇ ਨੇ। ਔਰ ਕੀ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜੇ ਸਾਲਾਂ ਸਾਲਾਂ ਪ੍ਰਤੀ ਰਿਆਜ਼ ਕਰਦੇ ਨੇ, ਇੰਨਾ ਉਹਨਾਂ ਦਾ ਰਿਆਜ਼ ਹੈ, ਉਹਨਾਂ ਦਾ ਮੁੱਲ ਨਹੀਂ ਪੈਂਦਾ, ਲੇਕਿਨ ਜਿਹੜੇ 2-3 ਦਿਨ ਬਾਅਦ ਕਰਦੇ ਨੇ ਉਹਨਾਂ ਦਾ ਜਿਹੜਾ ਅੱਜ ਕੱਲ੍ਹ ਦੌਰ ਹੈ ਉਹ ਜ਼ਿਆਦਾ ਵੱਧ ਰਿਹਾ ਹੈ?
ਇਹ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਸੀਨਾ ਬਸੀਨਾ ਸਿੱਖਣ ਵਾਲੀ ਇਹ ਜਿਹੜੀ ਕਲਾ ਹੈ, ਸੀਨਾ ਬਸੀਨਾ ਆਹਮਣੇ ਸਾਹਮਣੇ ਬੈਠ ਕੇ, ਤੇ ਅੱਜ ਕੱਲ੍ਹ ਮਾਡਰਨ ਟ੍ਰੈਂਡ ਦੇ ਅਕੋਰਡਿੰਗਲੀ ਆਨਲਾਈਨ ਵੀ ਕਲਾਸਿਸ ਲੱਗਦੀਆਂ ਨੇ, ਈਵਨ ਮੈਂ ਵੀ ਕਲਾਸਿਸ ਲਗਾਈਆਂ ਆਪਣੀਆਂ। ਤੇ ਇਹ ਵੀ ਚਲੋ ਇੱਕ ਪੋਜ਼ਿਟਿਵ ਪੁਆਇੰਟ ਵੀ ਹੈ ਤੇ ਕਹਿੰਦੇ ਨੇ ਨਾ ਵੀ ਪੋਜ਼ਿਟਿਵ ਪੁਆਇੰਟ ਵੀ ਹੁੰਦੇ ਤੇ ਨੈਗੇਟਿਵ ਵੀ ਹੁੰਦੇ ਨੇ।
ਜੀ ਜੀ
ਤੇ ਜਿਹੜੇ ਪਿੱਛੇ ਰਹਿ ਜਾਂਦੇ ਨੇ, ਜਿਹੜੇ ਸਾਹਮਣੇ ਨਹੀਂ ਆ ਪਾਉਂਦੇ, ਸ਼ਾਇਦ ਕਹਿ ਲਓ ਅਵੇਅਰਨੈਸ ਕਰਕੇ, ਲੈਕ ਆਫ ਅਵੇਅਰਨੈਸ, ਜਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਉਹ ਪਲੇਟਫਾਰਮ ਹੀ ਨਹੀਂ ਮਿਲਦਾ ਮੈਮ, ਜਿਹਦੇ ਕਰਕੇ ਕਿ ਉਹ ਸਾਹਮਣੇ ਆ ਸਕਣ, ਆਪਣਾ ਜਿਹੜਾ ਆ ਹੁਨਰ ਦਿਖਾ ਸਕਣ, ਉਹਨਾਂ ਨੂੰ ਵੀ ਕਿਤੇ ਕੋਈ ਇੱਕ ਜਗ੍ਹਾ ਜਿਹੜੀ ਆ ਉਹਨਾਂ ਨੂੰ ਮਿਲੇ,
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਜਿਸ ਕਰਕੇ ਉਹ ਪਿੱਛੇ ਰਹਿ ਜਾਂਦੇ ਨੇ ਡਿਊ ਟੂ ਫਾਈਨੈਂਸ਼ੀਅਲੀ ਕਹਿ ਲਓ ਜਾਂ ਡਿਊ ਟੂ ਆਪਣਾ ਫੈਮਿਲੀ ਪ੍ਰੋਬਲਮਸ ਕਈ ਤਰ੍ਹਾਂ ਦੀਆਂ ਆ ਜਾਂਦੀਆਂ ਨੇ ਲੋਕਾਂ ਨੂੰ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹ ਇਸ ਚੀਜ਼ ਦਾ ਧਿਆਨ ਹੋਣਾ ਚਾਹੀਦਾ।
ਸੋ ਬਿਲਕੁਲ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਤੁਸੀਂ ਜਿਹੜੇ ਇੰਨੇ ਸਾਰੇ ਇੰਸਟਰੂਮੈਂਟ ਬਹੁਤ ਸੋਹਣੇ ਸੋਹਣੇ ਵਜਾਏ, ਬਹੁਤ ਹੀ ਪੋਜ਼ਿਟਿਵ ਮੈਸੇਜ ਜੋ ਕਿ ਤੁਸੀਂ ਅੱਜ ਦੀ ਜਿਹੜੀ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਦੇ ਰਹੇ ਹੋ।
ਹੂੰ।
ਬਹੁਤ ਬਹੁਤ thank you ਤੁਹਾਡਾ।
ਹਾਂਜੀ।
ਔਰ ਤੁਸੀਂ ਦੇਖਿਆ ਕਿ ਇਹ ਸੀਗੇ ਸਾਡੇ ਨਾਲ ਉਪਕਿਰਨ ਮੈਮ, ਜੋ ਕਿ ਵੱਖ-ਵੱਖ ਤਰ੍ਹਾਂ ਦੇ ਸਾਜ਼ ਪਲੇ ਕਰਦੇ ਨੇ ਤੇ ਇਸ ਦੇ ਨਾਲ ਹੀ ਇਹਨਾਂ ਦਾ ਏਮ ਹੈ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਵਧਦੇ ਰਹਿਣਾ ਚਾਹੀਦਾ ਤੇ ਜੋ ਜੋ ਵੀ ਸ਼ੌਂਕ ਨੇ ਆਪਣੇ, ਉਹਨਾਂ ਨੂੰ ਪੂਰੇ ਕਰਦੇ ਰਹਿਣਾ ਚਾਹੀਦਾ। ਇਹਨਾਂ ਦਾ ਸ਼ੌਂਕ ਹੈ ਕਿ ਗੁਰਮਤਿ ਸੰਗੀਤ ਦੇ ਨਾਲ ਨਾਲ ਤੇ ਅੱਗੇ ਵਧਣਾ, ਇਸ ਦੇ ਨਾਲ ਨਾਲ ਹੀ ਵੱਖ-ਵੱਖ ਤਰ੍ਹਾਂ ਦੇ ਸਾਜ਼ ਜਿਹੜੇ ਨੇ ਉਹ ਸਿੱਖਣਾ ਤੇ ਲਗਾਤਾਰ ਇਹ ਮਿਹਨਤ ਕਰ ਰਹੇ ਨੇ ਤੇ ਮਿਹਨਤ ਇਹਨਾਂ ਨੂੰ ਕਾਮਯਾਬੀ ਦੇ ਸਿਖਰ ਤੇ ਵੀ ਲੈ ਕੇ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.